ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ LSI ਕੇ YouTube channel ਤੇ, ਜਿੱਥੇ ਤੁਸੀਂ ਬਹੁਤ ਕੁਝ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਿੱਖਦੇ ਹੀ ਰਹਿੰਦੇ ਹੋ। ਅੱਜ ਅਸੀਂ ਗੱਲ ਕਰਾਂਗੇ ਏਸੀਆਂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਗਰਮੀ ਆ ਰਹੀ ਹੈ ਤੇ ਏਸੀਆਂ ਬਾਰੇ ਆਪਾਂ ਗੱਲ ਕਰਾਂਗੇ। ਕਈ ਵਾਰੀ ਕਿਸੇ ਦੀ ਸਕੀਮ ਹੁੰਦੀ ਹੈ ਵੀ ਆਪਾਂ ਏਸੀ ਲੈਣਾ ਗਰਮੀ, ਤਾਂ ਉਹ ਬੰਦੇ ਹੁਣ ਖਰੀਦਣਗੇ ਏਸੀ। ਤਾਂ ਏਸੀ ਬਾਰੇ ਅਸੀਂ ਤੁਹਾਨੂੰ ਕਈ ਚੀਜ਼ਾਂ ਦੱਸਾਂਗੇ ਕਿ ਸਪਲਿਟ ਏਸੀ ਅਤੇ ਵਿੰਡੋ ਏਸੀ 'ਚ ਕੀ ਫਰਕ ਹੁੰਦਾ ਹੈ, ਸਟਾਰ ਰੇਟਿੰਗ ਕੀ ਹੁੰਦੀ ਹੈ ਇਹਦੀ, ਕੀ ਕੁਛ ਫਰਕ ਹੁੰਦੇ ਨੇ, ਸਾਰੀਆਂ ਗੱਲਾਂ ਬਾਤਾਂ। ਅਤੇ ਜਿਵੇਂ ਟਨ, 1 ਟਨ, 1.5 ਟਨ, 2, 3, ਇਸ ਤਰ੍ਹਾਂ ਇਹ ਟਨਾਂ 'ਚ ਕੀ ਹੁੰਦਾ ਹੈਗਾ ਅਤੇ ਟਨ ਦਾ ਮਤਲਬ ਕੀ ਹੈਗਾ, ਇਹ ਚੀਜ਼ਾਂ ਬਾਰੇ ਅਸੀਂ ਤੁਹਾਨੂੰ ਦੱਸਾਂਗੇ ਇਸ ਵੀਡੀਓ 'ਚ। ਤਾਂ ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਕਿਹੜਾ ਏਸੀ ਹੈ ਜਿਹੜਾ ਉਹ ਵਧੀਆ। ਤਾਂ ਜੀ ਏਸੀ ਦੋ ਤਰ੍ਹਾਂ ਦੇ ਆਉਂਦੇ ਆ ਮੇਨ, ਇੱਕ ਵਿੰਡੋ, ਇੱਕ ਸਪਲਿਟ। ਵਿੰਡੋ ਦਾ ਤੁਸੀਂ ਇਹ ਫੋਟੋ ਹੀ ਦੇਖ ਰਹੇ ਹੋ, ਇੰਨਾ ਕਿ ਹਿੱਸਾ ਇਹਦਾ ਅੰਦਰ ਰਹਿ ਜਾਂਦਾ ਹੈਗਾ ਵਿੰਡੋ ਦੇ। ਕਮਰੇ ਦੇ ਵਿੱਚ ਜੇ ਵਿੰਡੋ ਆ ਏਸੀ ਵਾਲੀ ਲੱਗੀ ਹੋਈ ਤੁਹਾਡੇ, ਤਾਂ ਇਹ ਤੁਸੀਂ ਫੇਰ ਹੀ ਲਗਵਾ ਸਕਦੇ ਹੋ। ਜੇ ਵਿੰਡੋ ਨਹੀਂ ਹੈਗੀ ਤੁਹਾਡੇ ਸਾਰੇ ਕਮਰੇ 'ਚ, ਤਾਂ ਤੁਸੀਂ ਸਪਲਿਟ ਏਸੀ ਲਗਵਾਉਣਾ। ਜਿਹੜੀ ਇਹ ਵਿੰਡੋ ਆ, ਹੁਣ ਵਿੰਡੋ 'ਚ ਲੱਗਿਆ ਹੋਇਆ, ਇਹਦਾ ਇੰਨਾ ਹਿੱਸਾ ਅੰਦਰ ਆ ਜਾਂਦਾ, ਜਿਹੜਾ ਆਊਟਡੋਰ ਹਿੱਸਾ ਇਹਦਾ ਬਾਹਰ। ਵਿੰਡੋ ਏਸੀ ਤੁਸੀਂ ਫੇਰ ਹੀ ਲਵਾਓ ਜੇ ਤੁਹਾਡੇ ਕਮਰੇ 'ਚ ਵਿੰਡੋ ਆ, ਅਤੇ ਬਾਕੀ ਜਿਹੜਾ ਇਹ ਪਿੱਛੋਂ ਪਾਣੀ ਕੱਢੂਗਾ ਮਗਰ ਦੀ ਵਿੰਡੋ ਏਸੀ, ਉਹਦੇ ਬਾਰੇ ਤੁਹਾਨੂੰ ਕੋਈ ਹੱਲ ਸੋਚਣਾ ਪਊਗਾ। ਕਈ ਵਾਰ ਕੀ ਹੁੰਦਾ, ਉਹ ਕਮਰੇ 'ਚ ਕਿਸੇ ਜਾਂ ਕਿਤੇ ਹੋਰ ਹੈ, ਤਾਂ ਉਹ ਵਿੰਡੋ ਏਸੀ ਦੀ ਜਿਹੜਾ ਪਾਣੀ ਹੈ ਉਹ ਉੱਥੇ ਡਿੱਗੂਗਾ, ਉਹਦੀ ਨਿਕਾਸੀ ਕਰਨੀ ਜ਼ਰੂਰੀ ਹੈ। ਤਾਂ ਵਿੰਡੋ ਏਸੀ ਦਾ ਇਹ ਇੱਕ ਨੁਕਸਾਨ ਵੀ ਹੈ। ਅਤੇ ਬਾਕੀ ਵਿੰਡੋ ਏਸੀ ਕੀ ਹੈ, ਇਹ ਆਵਾਜ਼ ਕਰਦਾ ਥੋੜ੍ਹੀ ਥੋੜ੍ਹੀ, ਜਿਵੇਂ ਆਪਣਾ ਪੂਰਾ ਤੇਜ਼ ਪੱਖਾ ਚੱਲਦਾ ਹੋਵੇ ਇੰਨੀ ਕੁ ਆਵਾਜ਼ ਕਰਦਾ ਵਿੰਡੋ ਏਸੀ। ਅਤੇ ਜਿਹੜਾ ਸਪਲਿਟ ਏਸੀ ਹੈ ਉਹ ਕੋਈ ਆਵਾਜ਼ ਨਹੀਂ ਕਰਦਾ। ਤਾਂ ਇਸ ਗੱਲ 'ਚ ਇਹ ਹੈ ਕਿ ਵਿੰਡੋ ਏਸੀ ਜਿਹੜਾ ਆਵਾਜ਼ ਵੀ ਕਰਦਾ, ਇਹਦੇ ਪਾਣੀ ਦਾ ਵੀ ਨਿਕਾਸੀ ਕਰਨੀ ਪੈਂਦੀ ਹੈਗੀ। ਆਹ ਇਹਦੀ ਬੈਕ ਸਾਈਡ ਹੁੰਦੀ ਹੈ ਵਿੰਡੋ ਏਸੀ ਦੀ। ਆਹ ਜੋ ਪਿੱਛੇ ਤੁਸੀਂ ਟੂਟੀ ਵਾਲਾ ਨਿਸ਼ਾਨੀ ਦੇਖ ਰਹੇ ਹੋ ਪਰਲੀ ਸਾਈਡ 'ਤੇ, ਉੱਥੇ ਇਹ ਕੀ ਉੱਥੋਂ ਦੇ ਪਾਣੀ ਕੱਢਦਾ ਹੈਗਾ ਜਦੋਂ ਇਹ ਚੱਲਦਾ। ਜਦੋਂ ਆਪਾਂ ਘੱਟ ਤੋਂ ਘੱਟ 'ਤੇ ਰੱਖਦੇ ਹਾਂ ਉਦੋਂ ਇਹ ਪਾਣੀ ਕੱਢੂਗਾ। ਤਾਂ ਇਸ ਤਰ੍ਹਾਂ ਹੁੰਦਾ ਜੀ ਵਿੰਡੋ ਏਸੀ। ਜੇ ਤੁਹਾਨੂੰ ਲੱਗਦਾ ਵੀ ਬਿਲਕੁਲ ਆਵਾਜ਼ ਨਾ ਆਵੇ ਕਮਰੇ 'ਚ ਅਤੇ ਪਾਣੀ ਪੂਣੀ ਦਾ ਕੋਈ ਚੱਕਰ ਨਾ ਹੋਵੇ, ਤਾਂ ਫਿਰ ਤੁਸੀਂ ਸਪਲਿਟ ਏਸੀ ਲਗਵਾਓ। ਅਤੇ 1, 1.5, 2.5, 3 ਇਹ ਤੁਸੀਂ ਕਿਵੇਂ ਲਵਾਉਣੇ ਹੋ ਵੀ ਅਸੀਂ ਤੁਹਾਨੂੰ ਦੱਸਾਂਗੇ। ਅਤੇ ਇਸ ਤਰ੍ਹਾਂ ਦਾ ਹੁੰਦਾ ਵਿੰਡੋ ਏਸੀ। ਹੁਣ ਆਪਾਂ ਗੱਲ ਕਰਦੇ ਹਾਂ ਸਪਲਿਟ ਏਸੀ ਦੀ। ਤਾਂ ਜਿਹੜਾ ਸਪਲਿਟ ਏਸੀ ਹੈ, ਜਿਹਦੇ ਦੋ ਯੂਨਿਟ ਹੁੰਦੇ, ਇੱਕ ਤਾਂ ਤੁਸੀਂ ਦੇਖ ਰਹੇ ਹੋ ਕਮਰੇ 'ਚ ਲੱਗ ਜਾਂਦੀ ਹੈ, ਇੱਕ ਹੈ ਜਿਹੜੀ ਬਾਹਰ ਉੱਪਰ ਛੱਤ 'ਤੇ ਲੱਗ ਜਾਂਦੀ ਹੈ ਜਾਂ ਪਾਸੇ 'ਤੇ ਸਟੈਂਡ ਲਾ ਕੇ ਉੱਪਰ ਕੰਧ 'ਤੇ ਲੱਗ ਜਾਂਦੀ ਹੈ। ਤਾਂ ਉਹ ਕੀ ਉਹਦੇ ਲਈ ਇੱਕ ਪਾਈਪ ਪਾਈ ਜਾਂਦੀ ਹੈ ਜਿਹੜਾ ਪਾਣੀ ਦੀ ਨਿਕਾਸੀ ਆਦਿ ਲਈ ਉਸ ਤਰ੍ਹਾਂ ਬਾਹਰੋਂ ਉਹ ਕੂਲਿੰਗ ਦਿੰਦਾ ਹੈਗਾ, ਅਤੇ ਜਿਹੜੀ ਬਾਹਰਲੀ ਗਰਮ ਹਵਾ ਹੈਗੀ ਉਹ ਅੰਦਰ ਲਿਆ ਕੇ ਠੰਡੀ ਕਰਦਾ ਹੈਗਾ। ਤਾਂ ਉਹ ਬਿਲਕੁਲ ਆਵਾਜ਼ ਨਹੀਂ ਕਰਦਾ। ਇੱਕ ਤਾਂ ਸਪਲਿਟ ਏਸੀ, ਵਿੰਡੋ ਏਸੀ ਆਵਾਜ਼ ਕਰਦਾ, ਇਹ ਇਹਨਾਂ 'ਚ ਫਰਕ ਹੈ। ਤੁਸੀਂ ਦੇਖ ਲਓ ਤੁਸੀਂ ਕਿਹੜਾ ਲਗਵਾਉਣਾ ਹੈਗਾ। ਅਤੇ ਵਿੰਡੋ ਏਸੀ ਵੈਸੇ ਹੁੰਦਾ ਸਸਤਾ, ਸਪਲਿਟ ਏਸੀ ਨਾਲੋਂ ਥੋੜ੍ਹਾ ਰੇਟ ਦਾ ਇਹਦਾ ਫਰਕ ਹੁੰਦਾ ਹੈਗਾ। ਵਿੰਡੋ ਏਸੀ ਸਸਤਾ ਹੁੰਦਾ, ਜੇਕਰ ਤੁਸੀਂ ਘੱਟ ਪੈਸੇ ਲਾਉਣੇ ਆ ਤਾਂ ਤੁਸੀਂ ਵਿੰਡੋ ਏਸੀ ਵੀ ਲੈ ਸਕਦੇ ਹੋ।
ਹਾਂਜੀ, ਤਾਂ ਹੁਣ ਆਪਾਂ ਗੱਲ ਕਰਦੇ ਹਾਂ ਸਟਾਰ ਬਾਰੇ ਕਿ ਏਸੀ ਹੁੰਦੇ ਜਿਵੇਂ ਘੱਟ ਤੋਂ ਘੱਟ ਸਟਾਰ ਤੋਂ ਲੈ ਕੇ ਵੱਧ ਤੱਕ 5 ਤੱਕ, ਉਹਦਾ ਕੀ ਫਰਕ ਹੈ। ਹੁਣ ਜਿਹੜੇ 3 ਸਟਾਰ ਏਸੀ ਹੁੰਦਾ, ਉਹ ਘੱਟ ਸੇਵਿੰਗ ਕਰਦਾ ਬਿਜਲੀ ਦੀ, ਜ਼ਿਆਦਾ ਖਪਤ ਕਰਦਾ। ਜਿਹੜਾ 5 ਸਟਾਰ ਏਸੀ ਹੁੰਦਾ, ਉਹ ਘੱਟ ਕਰਦਾ ਹੈਗਾ। ਤਾਂ ਇਹ ਜਿਵੇਂ ਜਿਵੇਂ ਪੁਰਾਣਾ ਹੋਈ ਜਾਂਦਾ, ਇਹਦੀ ਸਟਾਰ ਰੇਟਿੰਗ ਘੱਟਦੀ ਜਾਂਦੀ ਹੈ। ਅਤੇ ਜਿਹੜਾ 5 ਸਟਾਰ ਏਸੀ ਆ, ਉਹ ਤੁਸੀਂ ਲੈ ਸਕਦੇ ਹੋ, ਉਹ ਘੱਟ ਬਿੱਲ ਦੀ ਖਪਤ ਕਰੂਗਾ ਤੁਹਾਨੂੰ। ਜੇਕਰ ਤੁਸੀਂ ਪੈਸੇ ਘੱਟ ਲਾਉਂਦੇ ਹੋ ਤਾਂ ਤੁਹਾਨੂੰ ਘੱਟ ਸਟਾਰ ਵਾਲਾ ਏਸੀ ਮਿਲ ਜੂ, ਪਰ ਉਹ ਤੁਹਾਨੂੰ ਬਿੱਲ 'ਚ ਉੱਥੇ ਹੀ ਪਾ ਦੂਗਾ, ਤਾਂ ਓਨਾ ਤੁਹਾਡਾ ਬਿੱਲ ਆ ਜਾਊਗਾ। ਜੇ ਤੁਸੀਂ ਘੱਟ ਛੱਡਣਾ ਕੁਛ ਕੁ ਟਾਈਮ ਲਈ, ਜਿਵੇਂ 5-7 ਘੰਟੇ ਆ, ਤਾਂ ਤੁਸੀਂ 5 ਸਟਾਰ ਏਸੀ ਜਾਂ 3 ਸਟਾਰ ਏਸੀ ਲੈ ਸਕਦੇ ਹੋ ਆਪਣੇ ਹਿਸਾਬ ਨਾਲ। ਉਹਦਾ ਰੇਟ ਦਾ ਵੀ ਉਨਾ ਕੁ ਫਰਕ ਹੁੰਦਾ ਸਟਾਰ ਦੇ ਹਿਸਾਬ ਨਾਲ, ਅਤੇ ਵੈਸੇ 5 ਸਟਾਰ ਏਸੀ ਦਾ ਘੱਟ ਬਿੱਲ ਆਉਂਦਾ ਹੈਗਾ, ਇਹ ਚੀਜ਼ ਨੋਟ ਕਰਨ ਵਾਲੀ ਹੈ। ਤਾਂ ਤੁਸੀਂ 5 ਸਟਾਰ ਏਸੀ ਲੈ ਸਕਦੇ ਹੋ। ਹੁਣ ਆਪਣਾ ਅਗਲਾ ਸਵਾਲ ਵੀ ਇਹਦੇ ਨਾਲ ਹੀ ਜੁੜ ਜਾਂਦਾ। ਹੁਣ ਆਪਾਂ ਜਿਹੜਾ ਸਵਾਲ ਹੈ, ਇਨਵੇਟਰ, ਡਿਊਲ ਇਨਵੇਟਰ ਅਤੇ ਨਾਰਮਲ ਏਸੀ। ਵੈਸੇ ਹੁਣ ਇੱਕ ਕੰਪਨੀ ਸੈਮਸੰਗ ਦਾ ਟ੍ਰਿਪਲ ਇਨਵਰਟਰ ਏਸੀ ਵੀ ਆ ਚੁੱਕਿਆ ਹੈਗਾ, ਉਹ ਛੇਤੀ ਲਾਂਚ ਹੋ ਜਾਊਗਾ। ਤਾਂ ਇਹਦਾ ਕੀ ਫਰਕ ਹੈ? ਜਿਹੜਾ ਇਨਵਰਟਰ ਏਸੀ ਉਹ ਬਹੁਤ ਘੱਟ ਖਰਚਾ ਪਾਉਂਦਾ ਹੈਗਾ, ਅਤੇ ਪਰ ਜਿਹੜਾ ਵੀ ਇਨਵਰਟਰ ਏਸੀ ਹੋਊਗਾ, ਉਹ 5 ਸਟਾਰ ਤੋਂ ਘੱਟ ਨਹੀਂ ਆਊਗਾ, ਉਹ 5 ਸਟਾਰ 'ਚ ਹੀ ਆਊਗਾ, 3 ਸਟਾਰ ਨਹੀਂ ਮਿਲੂਗਾ। ਜਿਹੜਾ ਬਿਨਾਂ ਇਨਵਰਟਰ ਤੋਂ ਏਸੀ ਹੋਊਗਾ, ਉਹ 3 ਸਟਾਰ ਤੁਹਾਨੂੰ ਮਿਲ ਜੂ। ਇਨਵਰਟਰ ਏਸੀ ਹੈ ਜਿਹੜਾ, ਉਹ 5 ਸਟਾਰ ਹੀ ਮਿਲੂਗਾ। ਡਿਊਲ ਇਨਵੇਟਰ ਆ ਜਿਹੜਾ, ਉਹ ਉਦੋਂ ਵੱਧ ਬਿਜਲੀ ਬਚਾਊਗਾ। ਜਿਹੜਾ ਹੁਣ ਆਪਣਾ ਟ੍ਰਿਪਲ ਇਨਵੇਟਰ ਆ ਰਿਹਾ, ਉਹ 'ਚ ਵੀ ਇਹੀ ਫਰਕ ਹੈ। ਇਹਦੇ ਵਿੱਚ ਫਰਕ ਹੈਗਾ, ਜਿਵੇਂ ਕਿ ਮੰਨ ਲਓ ਬਿਨਾਂ ਇਨਵਰਟਰ ਵਾਲਾ ਏਸੀ ਹੈਗਾ, ਇਹਦਾ ਮਤਲਬ ਇਹ ਨਹੀਂ ਕਿ ਉਹ ਇਨਵੇਟਰ 'ਤੇ ਚੱਲੂਗਾ। ਇਹਦਾ ਮਤਲਬ ਇਹ ਹੈ ਕਿ ਜਿਵੇਂ ਕਿ ਮੰਨ ਲਓ ਤੁਸੀਂ 24 ਡਿਗਰੀ 'ਤੇ ਟੈਂਪਰੇਚਰ ਸੈੱਟ ਕਰ ਲਿਆ ਰੂਮ ਦਾ, ਤਾਂ ਉਦੋਂ ਕੀ ਹੈਗਾ, ਜਿਹੜਾ ਤੁਹਾਡਾ ਬਿਨਾਂ ਇਨਵਰਟਰ ਵਾਲਾ ਏਸੀ ਹੈ, ਉਹ ਤਾਂ ਇੱਕੇ ਦਮ ਜਦੋਂ 24 ਡਿਗਰੀ ਕੂਲਿੰਗ ਹੋ ਗਈ ਤੁਹਾਡੇ ਕਮਰੇ ਦੀ, ਬੰਦ ਹੋ ਜਾਊਗਾ, ਫਿਰ ਉਦੋਂ ਇੱਕੇ ਦਮ ਚੱਲ ਪਊਗਾ। ਉਹਦਾ ਤਾਂ ਇਹ ਹਿਸਾਬ ਹੈਗਾ। ਪਰ ਜਿਹੜਾ ਇਨਵਰਟਰ ਏਸੀ ਹੈ, ਉਹ ਕੀ ਹੈ, ਜਦੋਂ 24 ਦੇ ਕਰੀਬ ਕੂਲਿੰਗ ਹੋ ਗਈ ਤਾਂ ਉਹ ਇਸ ਤਰੀਕੇ ਨਾਲ ਚੱਲੂਗਾ ਕਿ 23 ਤੋਂ 25, ਮੰਨ ਲਓ 23, 24, 25 ਤੱਕ ਉਹ ਨੋਰਮਲ ਟੈਂਪਰੇਚਰ ਆਪਣੇ ਆਪ ਆਟੋਮੈਟਿਕ ਉਹ ਥੋੜ੍ਹਾ ਥੋੜ੍ਹਾ ਏਸੀ ਚੱਲਦਾ ਰਹੂਗਾ, ਵੀ ਮੇਨਟੇਨ ਰਹੇ ਟੈਂਪਰੇਚਰ ਓਨਾ ਕੁ ਹੈ। ਜਿਹੜਾ ਬਿਨਾਂ ਇਨਵੇਟਰ ਵਾਲਾ ਏਸੀ ਹੈ, ਜਦੋਂ 24 ਕੂਲਿੰਗ ਹੋ ਗਈ, ਉਹ ਇੱਕਦਮ ਬੰਦ ਹੋ ਜੂ, ਬਿਲਕੁਲ ਘੱਟ ਪਾਵਰ 'ਤੇ ਚਲਿਆ ਜਾਊਗਾ। ਅਤੇ ਜਦੋਂ ਫਿਰ ਇੱਕਦਮ ਗਰਮ ਹੁੰਦਾ ਕਮਰਾ, ਤਾਂ ਹੀ ਛੇਤੀ ਗਰਮ ਹੁੰਦਾ ਕਮਰਾ ਬਿਨਾਂ ਇਨਵੇਟਰ ਵਾਲੇ ਏਸੀ ਨਾਲ, ਤਾਂ ਉਦੋਂ ਇੱਕਦਮ ਪੂਰੀ ਪਾਵਰ ਲੈ ਕੇ ਉਹ ਚੱਲੂਗਾ। ਤਾਂ ਜਿਹੜਾ ਇਨਵੇਟਰ ਏਸੀ ਆ, ਉਹ ਇਸੇ ਤਰ੍ਹਾਂ ਹੀ ਬਿਜਲੀ ਬਚਾਉਂਦਾ, ਉਹ ਇੱਕਦਮ ਬੰਦ ਨਹੀਂ ਹੁੰਦਾ, ਇੱਕਦਮ ਪਾਵਰ ਨਹੀਂ ਲੈਂਦਾ, ਤਾਂ ਉਹ ਨੋਰਮਲ ਪਾਵਰ 'ਤੇ ਰਹਿੰਦਾ ਹੈਗਾ। ਤਾਂ ਇਹ ਫਰਕ ਆ ਇਨਵਰਟਰ ਅਤੇ ਡਿਊਲ ਇਨਵਰਟਰ, ਟ੍ਰਿਪਲ ਇਨਵਰਟਰ ਅਤੇ ਨੋਰਮਲ ਏਸੀ 'ਚ ਫਰਕ। ਹੁਣ ਆਪਣਾ ਅਗਲਾ ਸਵਾਲ ਆ ਜਿਹੜਾ, ਉਹ ਹੈ ਕਿ ਟਨ ਕੀ ਹੁੰਦਾ? ਜਿਵੇਂ ਆਪਾਂ ਦੇਖਦੇ ਹਾਂ ਵੀ 1 ਟਨ ਦਾ ਏਸੀ, 2, 2.5, 3 ਹੈ ਨਾ, 1.5, ਅੱਧੇ ਟਨ ਦਾ ਵੀ ਆਉਂਦਾ, ਪੌਣੇ ਟਨ ਦਾ ਵੀ ਆਉਂਦਾ। ਤਾਂ ਉਹਦਾ ਕੀ ਹਿਸਾਬ ਹੈ? ਤਾਂ ਉਹ ਆਉਂਦਾ ਰੂਮ ਦੇ ਹਿਸਾਬ ਨਾਲ। ਵੈਸੇ ਤਾਂ ਇਹ ਹੁੰਦਾ, ਇਹਦਾ ਮਤਲਬ ਟਨ ਦਾ ਮਤਲਬ ਹੁੰਦਾ ਜਿਵੇਂ ਕਿ ਤੁਸੀਂ 1 ਟਨ ਦਾ ਏਸੀ ਲੈ ਲਿਆ ਤਾਂ ਉਹ ਕੀ ਹੈ, 1 ਟਨ ਬਰਫ਼ ਦੇ ਬਰਾਬਰ ਕੂਲਿੰਗ ਦੇਊਗਾ ਤੁਹਾਨੂੰ। 1 ਟਨ ਦਾ ਏਸੀ 1 ਟਨ ਬਰਫ਼ ਦੇ ਬਰਾਬਰ ਕੂਲਿੰਗ ਉਹਨੇ ਦੇਣੀ ਹੈ। ਤਾਂ ਜਿਹੜਾ 1.5 ਟਨ ਦਾ ਏਸੀ ਉਹ 1.5 ਟਨ ਦੇ, ਜਿਹੜਾ ਅੱਧੇ ਟਨ ਦਾ ਉਹ ਅੱਧੇ ਟਨ ਦੇ। ਤਾਂ ਇਸ ਤਰ੍ਹਾਂ ਇਹਦਾ ਮਤਲਬ ਹੁੰਦਾ ਟਨ ਦਾ। ਜੇ ਤੁਹਾਡੇ ਕੋਲ 2 ਟਨ ਦਾ ਏਸੀ ਹੈ ਤਾਂ ਉਹ 2 ਟਨ ਬਰਫ਼ ਦੇ ਬਰਾਬਰ ਕੂਲਿੰਗ ਦੇਊਗਾ ਵੱਡੇ ਕਮਰੇ ਲਈ। ਜਿਵੇਂ ਤੁਹਾਡੇ ਕੋਲ ਜੇ ਛੋਟਾ ਕਮਰਾ ਤਾਂ ਤੁਸੀਂ 1 ਟਨ ਦਾ ਏਸੀ ਲਾਓ, ਹੋ ਸਕੇ ਬੈੱਡਰੂਮ ਜਿਵੇਂ ਆਪਾਂ ਲਗਾਉਂਦੇ ਹਾਂ ਤਾਂ ਘੱਟੋ ਘੱਟ ਜਿੰਨਾ ਛੋਟਾ ਕਮਰਾ ਹੋ ਸਕੇ ਉਨੀ ਛੇਤੀ ਉਹ ਕੂਲਿੰਗ ਕਰੂਗਾ। ਜਦੋਂ ਉਹ ਕਮਰਾ ਉਨਾ ਠੰਡਾ ਹੋ ਗਿਆ, ਉਹ ਬੰਦ ਹੋ ਜਾਊਗਾ। ਕੂਲਿੰਗ ਜਿਵੇਂ ਘਟਾ ਆਉਂਦਾ, ਐਡਜਸਟ ਕਰ ਲੈਂਦਾ, ਤਾਂ ਬਿੱਲ ਵੀ ਘੱਟ ਆਊਗਾ। ਤਾਂ ਜਿੱਡੇ ਛੋਟੇ ਕਮਰੇ ਲਈ ਉਨਾ ਛੋਟੇ ਟਨ ਦਾ ਏਸੀ ਹੋਊਗਾ। ਜਿਹੜਾ ਵੱਡੇ ਕਮਰੇ ਆਪਾਂ ਘੱਟ ਟਨ ਦਾ ਏਸੀ ਲਾ ਲੈਂਦੇ, ਜਿਵੇਂ ਕਮਰਾ ਬਾਹਲਾ ਵੱਡਾ ਹੈਗਾ ਅਤੇ 1 ਟਨ ਦਾ ਏਸੀ ਲਾ ਲਿਆ, ਕੂਲਿੰਗ ਉਹਨੇ ਦਿੱਤੀ ਨਾ, ਤਾਂ ਉਹ ਇਕੱਲਾ ਬਿੱਲ ਹੀ ਪਾਊਗਾ, ਕੂਲਿੰਗ ਫੇਰ ਵੀ ਨਹੀਂ ਆਉਣੀ, ਕਿਉਂਕਿ ਉਹਨੇ ਚੱਲਦਾ ਰਹਿਣਾ, ਉਹਨੇ ਬੰਦ ਹੋਣਾ ਨਹੀਂ ਗਾ। ਤਾਂ ਇਸ ਤਰ੍ਹਾਂ ਇਹ ਹੈ, 1 ਟਨ, 1.5 ਟਨ, 2, 2.5, 3, ਇਸ ਤਰ੍ਹਾਂ ਹੀ ਹੁੰਦੇ ਹੈਗੇ। ਅਤੇ ਇਹ ਬਹੁਤ ਵੱਡੇ ਵੀ ਵੈਸੇ ਕੰਪਨੀਆਂ ਵਗੈਰਾ ਦੁਆਰਾ ਬਣਾਏ ਜਾਂਦੇ ਆ, ਜਾਂ ਕੀ ਜੇ ਕੋਈ ਵੱਡਾ ਹਾਲ ਆ ਤਾਂ ਕਈ ਕਈ ਏਸੀ ਲਗਾਏ ਜਾਂਦੇ ਆ। ਤਾਂ ਇਹ ਹੁੰਦਾ ਜੀ ਟਨ। ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਹਾਂਜੀ, ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਏਸੀ ਦਾ ਬਿੱਲ ਕਿੰਨਾ ਆਉਂਦਾ ਜਾਂ ਘੱਟ ਕਿਵੇਂ ਆਊਗਾ। ਤਾਂ ਜੀ ਮੇਰੇ ਕੋਲੇ ਲਗਭਗ ਇਹ ਵੋਲਟਸ ਦਾ ਏਸੀ 1 ਟਨ ਦਾ ਅਤੇ ਇਹਨੂੰ 1 ਸਾਲ ਹੋ ਗਿਆ। ਕੋਈ ਵੀ ਕੰਪਨੀ ਜਿਹੜੀ ਏਸੀ ਵਾਲੀ ਹੈ ਉਹ 2 ਸਰਵਿਸਾਂ ਫਰੀ ਵੀ ਕਰਦੀ ਹੈ 1 ਸਾਲ 'ਚ, ਅਤੇ ਉਹ ਤੁਸੀਂ ਕਦੋਂ ਵੀ ਕਰਵਾ ਸਕਦੇ ਹੋ। ਇਹਦਾ ਬਿੱਲ ਜੀ 12 ਘੰਟੇ, 10 ਘੰਟੇ ਮੰਨ ਲਓ ਤੁਸੀਂ, ਰਾਤ ਰਾਤ ਨੂੰ ਇਹ ਚੱਲਦਾ, ਸਿਰਫ 10 ਘੰਟੇ ਏਸੀ ਜਿਹੜਾ ਚੱਲਦਾ 1 ਟਨ ਦਾ, 10 ਗੁਣਾ 10 ਕਮਰਾ, ਉਹ 10 ਬਾਈ 10 ਆਪਾਂ ਕਹਿ ਦਿੰਦੇ ਹਾਂ। ਇਹ ਚੱਲਿਆ ਜੀ, ਮੰਨ ਲਓ ਜਿਹੜਾ ਇਹਦਾ ਅਪ੍ਰੈਲ ਮਈ ਵਾਲਾ ਬਿੱਲ ਸੀ, ਉਦੋਂ ਇਹ ਰਹਿੰਦਾ ਸੀ 26 27 'ਤੇ। ਉਦੋਂ ਬਿੱਲ ਆ ਵਿੱਚੇ ਘਰ ਵਾਲਾ ਲਾ ਕੇ ਸਾਰਾ ਆਇਆ 4500, ਪੰਜਾਬ ਦਾ ਆਪਣਾ 7 ਰੁਪਏ 6 ਰੁਪਏ ਯੂਨਿਟ। ਅਤੇ ਜਿਹੜਾ ਜੂਨ ਅਤੇ ਜੁਲਾਈ ਦਾ ਪੀਰੀਅਡ ਸੀ, ਬਹੁਤ ਜ਼ਿਆਦਾ ਗਰਮੀ ਸੀ, ਇਹ ਰਹਿੰਦਾ ਸੀ 21, 22, 23 'ਤੇ। ਤਾਂ ਉਦੋਂ ਕੀ ਹੈ, ਉਦੋਂ ਇਹਦਾ ਬਿੱਲ ਆਇਆ 7000 ਵਿੱਚੇ ਘਰ ਵਾਲੇ ਬਿੱਲ। ਹਾਲਾਂਕਿ ਹੋਰ ਵੀ ਕੂਲਰ, ਪੱਖੇ, ਮੋਟਰ ਹੈ ਨਾ ਉਹ ਚੱਲਦੀ ਆਪਣੀ, ਮੱਛੀ ਮੋਟਰ ਲਾ ਲਓ, ਹੋਰ ਵੀ ਫਰਿੱਜ ਚੱਲੀ ਜਾਂਦਾ, ਹੋਰ ਵੀ ਚੱਲੀ ਜਾਂਦੇ, ਪਰ ਵੀ ਅੰਦਾਜ਼ਾ ਤੁਹਾਨੂੰ ਦੱਸਦਾ, ਆਮ ਆਪਣੇ ਘਰ ਦਾ ਬਿੱਲ, ਹੋਰ ਕੂਲਰ ਪੱਖੇ, 3-4 ਕੂਲਰ ਪੱਖੇ ਉਹ ਚੱਲਦੇ ਜਿਹੜੇ, ਇੱਕ ਕੂਲਰ ਲਾ ਲਓ, ਦੋ ਲਾ ਲਓ, ਉਹਨਾਂ ਦਾ ਜ਼ਿਆਦਾ ਅਸਰ ਨਹੀਂ ਪੈਂਦਾ। ਏਸੀ ਦੀ ਜੋ ਲਗਭਗ 70-80% ਬਿੱਲ ਏਸੀ ਦੀ ਹੈ। ਜੋ ਜਿਹੜਾ ਜੁਲਾਈ ਅਗਸਤ ਵਾਲਾ ਹੁੰਮਸ ਵਾਲੀ ਟਾਈਮ ਹੁੰਦਾ, ਉਦੋਂ ਵੀ ਬਿੱਲ ਇਹਦਾ ਆਇਆ ਲਗਭਗ 8000। ਤਾਂ ਇਹ ਜੇ ਤੁਸੀਂ 10 ਕੁ ਘੰਟੇ ਛੱਡ ਦਿਓਗੇ, ਤਾਂ ਹਿਸਾਬ ਨਾਲ ਛੱਡ ਦਿਓ ਇਹਨੂੰ 26, 27, 27 ਤੋਂ ਉੱਪਰ ਤਾਂ ਰੱਖੋਗੇ, ਇਹਦਾ ਕੂਲਰ ਜਿੰਨਾ ਬਿੱਲ ਹੀ ਆਉਂਦਾ 1 ਟਨ ਦੇ ਏਸੀ ਦਾ ਛੋਟੇ ਕਮਰੇ 'ਚ। 27, 28 ਹੈ, 27 ਤੱਕ ਇਹ ਵਧੀਆ ਕੂਲਿੰਗ ਦਿੰਦਾ ਚੰਗੀ। ਪਰ ਜਿਹੜੀ ਜੁਲਾਈ ਅਗਸਤ ਹੈ, ਜੂਨ ਹੈ, ਉਦੋਂ ਬਹੁਤ ਜ਼ਿਆਦਾ ਹੁੰਮਸ ਹੋ ਜਾਂਦੀ ਹੈ ਜੁਲਾਈ ਅਗਸਤ 'ਚ, ਉਦੋਂ ਇਹ ਕੰਮ ਨਹੀਂ ਕਰਦਾ 27 'ਤੇ, ਉਦੋਂ ਤਾਂ 21, 22 'ਤੇ ਕੰਮ ਕਰਦਾ। ਤਾਂ ਇਸ ਤਰ੍ਹਾਂ ਇਹਦਾ ਬਿੱਲ ਆ ਜਿਹੜਾ ਕਾਫੀ ਆਉਂਦਾ। ਜੇ ਤੁਸੀਂ ਇਹ ਜਿੰਨੇ ਦਾ ਏਸੀ ਲਾਉਂਗੇ, ਓਨਾ ਬਿੱਲ ਤੁਹਾਨੂੰ ਸਾਲ 'ਚ ਆ ਜੇ, 2 ਸਾਲਾਂ 'ਚ, ਇੱਕ ਗਰਮੀ 'ਚ ਆ ਜੇ, ਦੋ ਗਰਮੀਆਂ 'ਚ ਆ ਜਾਊਗਾ, ਜਿੰਨੇ ਦਾ ਏਸੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦਾ ਬਿੱਲ ਘੱਟ ਕਿਵੇਂ ਆਵੇ। ਘੱਟ ਤੁਹਾਨੂੰ ਦੱਸ ਹੀ ਚੁੱਕੇ, ਇਹੀ ਤਰੀਕਾ ਵੀ 27 ਤੋਂ ਉੱਪਰ ਉੱਪਰ ਜਿੰਨਾ ਰੱਖੋਗੇ ਇਹਨੂੰ ਅਤੇ ਬਾਕੀ ਛੋਟਾ ਕਮਰਾ ਹੋਊਗਾ, ਛੇਤੀ ਕੂਲਿੰਗ ਦੇਊਗਾ ਇਹ, ਫਿਰ ਬਿੱਲ ਤੁਹਾਨੂੰ ਘੱਟ ਆਊਗਾ, ਨਹੀਂ ਨਹੀਂ ਆਉਂਦਾ। ਜਾਂ ਤੁਹਾਡਾ ਕਮਰਾ ਇਹੋ ਜਿਹੀ ਜਗ੍ਹਾ 'ਤੇ ਜਿੱਥੇ ਚਾਰੇ ਪਾਸਿਓਂ ਕਿਤੋਂ ਧੁੱਪ ਨਹੀਂ ਪੈਂਦੀ, ਹੀਟ ਨਹੀਂ ਮਿਲਦੀ ਉਹਨੂੰ, ਚਾਰੇ ਪਾਸਿਓਂ ਕਮਰਾ ਲੁਕਿਆ ਹੋਇਆ ਹੈਗਾ ਅਤੇ ਮੰਨ ਲਓ ਕਿਸੇ ਇੱਕ ਅੱਧੀ ਸਾਈਡ ਧੁੱਪ ਪੈਂਦੀ ਹੈ, ਪਰ ਜ਼ਿਆਦਾ ਦੁਪਹਿਰ ਵਾਲੀ ਧੁੱਪ ਨਹੀਂ ਰਹਿੰਦੀ। ਜਿਵੇਂ ਕੋਈ ਕਮਰਾ ਹੁੰਦਾ, ਕਈ ਵਾਰ ਉੱਥੇ ਬਹੁਤ ਜ਼ਿਆਦਾ ਧੁੱਪ ਪੈਂਦੀ ਹੈ, ਤਾਂ ਉੱਥੇ ਹੀਟ ਆ ਜਿਹੜੀ ਜ਼ਿਆਦਾ ਹੋ ਜਾਂਦੀ ਅਤੇ ਕੂਲਿੰਗ ਨਹੀਂ ਹੁੰਦੀ। ਇਹ ਇੱਕ ਫਰਿੱਜ ਦੀ ਤਰ੍ਹਾਂ ਹੀ ਕੰਮ ਕਰਦਾ, ਜਿਵੇਂ ਆਪਾਂ ਫਰਿੱਜ 'ਚ ਤੱਤੀਆਂ ਚੀਜ਼ਾਂ ਧਰੀ ਜਾਂਦੇ ਹਾਂ, ਉਹ ਓਨੇ ਟਾਈਮ ਲਾਉਣ ਲੱਗ ਜਾਂਦਾ ਹੈਗਾ। ਤਾਂ ਉਸੇ ਤਰ੍ਹਾਂ ਹੀ ਇਹਦਾ ਕਮਰਾ, ਇਹ ਆਪਣਾ ਜਿਹੜਾ ਕਮਰਾ ਫਰਿੱਜ ਦੀ ਤਰ੍ਹਾਂ ਮੰਨਿਆ ਜਾਂਦਾ ਉਦੋਂ ਜਦੋਂ ਏਸੀ ਚੱਲਦਾ, ਇਹ ਏਸੀ ਦੀ ਤਰ੍ਹਾਂ ਹੀ ਕੰਮ, ਫਰਿੱਜ ਦੀ ਤਰ੍ਹਾਂ ਹੀ ਕੰਮ ਕਰਦਾ ਹੈਗਾ। ਤਾਂ ਇਹ ਸੀ ਜੀ ਆਪਣੀ ਏਸੀ ਵਾਲੀ ਵੀਡੀਓ। ਤੁਹਾਨੂੰ ਚੰਗੀ ਲੱਗੀ ਇਹ ਤਾਂ ਇਹਨੂੰ ਲਾਈਕ ਜ਼ਰੂਰ ਕਰੋ। ਬਾਕੀ ਜੇ ਤੁਸੀਂ ਕੁਛ ਪੁੱਛਣਾ ਤਾਂ ਵੀ ਕਮੈਂਟ ਕਰ ਦਿਓ। ਜੇ ਤੁਹਾਨੂੰ ਜਿੰਨੀ ਕੁ ਜਾਣਕਾਰੀ ਮੈਂ ਵੀਡੀਓ 'ਚ ਦੱਸੀ ਉਦੋਂ ਵੱਧ ਜਾਣਕਾਰੀ ਹੈ ਕੋਈ, ਤੁਸੀਂ ਇਹਦੇ ਜ਼ਿਆਦਾ ਐਕਸਪਰਟ ਹੋ, ਕੋਈ ਕਈ ਵਾਰ ਹੁੰਦਾ ਬੰਦਾ ਕਿ ਬਾਈ ਜੀ ਤੁਸੀਂ ਵੀਡੀਓ ਗਲਤ ਬਣਾਤੀ ਜਾਂ ਗਲਤੀ ਹੈ, ਤਾਂ ਉਹ ਤੁਸੀਂ ਦੱਸ ਸਕਦੇ ਹੋ। ਮੇਰੇ ਆਪ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਮੈਂ ਇਹ ਵੀਡੀਓ ਬਣਾਤੀ। ਤੁਹਾਨੂੰ ਚੰਗੀ ਲੱਗੀ ਇਹਨੂੰ ਲਾਈਕ ਕਰੋ, ਕਮੈਂਟ ਕਰਕੇ ਪੁੱਛ ਸਕਦੇ ਹੋ, ਕੁਛ ਦੱਸ ਵੀ ਸਕਦੇ ਹੋ। ਕੋਈ ਹੋਰ ਸਵਾਲ ਆ ਫੇਸਬੁੱਕ ਪੇਜ 'ਤੇ ਮੈਸੇਜ ਕਰ ਸਕਦੇ ਹੋ ਸਾਡੇ 'ਤੇ। ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਦੱਬ ਲਓ। 350 ਵੀਡੀਓਜ਼ ਨੇ ਅਤੇ ਸਾਰੀਆਂ ਕੰਮ ਦੀਆਂ ਨੇ। ਪਲੇਲਿਸਟ 'ਤੇ ਜਾ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਤੁਸੀਂ ਵੀਡੀਓ ਦੇਖ ਸਕਦੇ ਹੋ ਜੋ ਤੁਹਾਡੇ ਪਸੰਦ ਦੀਆਂ ਹੋਣਗੀਆਂ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।